ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਉਣ ਲੱਗੇ ਹਾਂ ਬ੍ਰੈਡ ਵਾਲੀ ਤੇ ਆਲੂ ਵਾਲੀ ਟਿੱਕੀ।
ਹਾਂਜੀ, ਆਪਾਂ ਕਰਨੇ ਆ ਪਹਿਲਾਂ ਕਰਸ਼ ਬ੍ਰੈਡ। ਆਪਾਂ ਲਏ ਨੇ ਤਿੰਨ ਚੋਂ ਤਿੰਨ ਤੋਂ ਚਾਰ ਬ੍ਰੈਡ। ਮਾਤਾ ਕਰਸ਼ ਕਰ ਰਹੀ ਹੈ ਤੇ ਫਿਰ ਇਹਦੇ 'ਚ ਮਿਕਸ ਕਰਦੇ ਆ ਆਲੂ। ਲੋ ਜੀ, ਹੁਣ ਬ੍ਰੈਡ ਮਿਕਸ ਕਰਨ ਲੱਗੇ ਆ ਆਲੂਆਂ 'ਚ। ਫਿਰ ਇਸ ਤੋਂ ਬਾਅਦ ਮਿਕਸ ਕਰਾਂਗੇ ਪਿਆਜ਼। ਮੰਮੀ, ਪਿਆਜ਼ ਵੀ ਪਾ ਦਿਓ। ਤੁਸੀਂ ਇਹਦੇ 'ਚ ਹਰਾ ਧਨੀਆ ਵੀ ਪਾ ਸਕਦੇ ਹੋ ਅਤੇ ਨਾਲ ਜਾਂ ਤੁਸੀਂ ਹਰੀ ਮਿਰਚ ਖਾ ਸਕਦੇ ਹੋ ਤਾਂ ਹਰੀ ਮਿਰਚ ਵੀ ਨਾਲ ਪਾ ਸਕਦੇ ਹੋ। ਆਪਾਂ ਤਾਂ ਹਰੀ ਮਿਰਚ ਖਾਂਦੇ ਨਹੀਂ ਗੇ। ਹੁਣ ਇਹਦੇ 'ਚ ਮੰਮੀ ਨਮਕ ਨਮਕ ਪਾ ਦਿਓ, ਮਿਰਚਾਂ ਪਾ ਦਿਓ, ਲਾਲ ਮਿਰਚਾਂ, ਥੋੜ੍ਹੀ ਜਿਹੀ ਹਲਦੀ ਪਾ ਦਿਓ ਅਤੇ ਆਹ ਚਾਟ ਮਸਾਲਾ ਪਾ ਦਿਓ। ਹਲਦੀ ਥੋੜ੍ਹੀ ਜਿਹੀ ਪਾਇਓ। ਮਿਰਚ ਪਾ ਕੇ ਆਹ ਪਾਤਾ ਚਾਟ ਮਸਾਲਾ। ਚਾਟ ਮਸਾਲਾ ਥੋੜ੍ਹਾ ਜਿਹਾ ਹੋਰ ਪਾ ਦਿਓ ਭਾਵੇਂ, ਟੇਸਟ ਸਹੀ ਆਏਗਾ। ਲਓ ਜੀ, ਹੁਣ ਇਹਨੂੰ ਕਰ ਦਿੰਦੇ ਹਾਂ ਮਿਕਸ। ਅਸੀਂ ਉਮੀਦ ਕਰਦੇ ਹਾਂ ਵੀ ਦੋਸਤੋ, ਜਿਹੜੇ ਕੱਲ੍ਹ ਮੈਗੀ ਵਾਲੇ ਪਕੌੜੇ ਬਣਾਏ ਸੀਗੇ, ਤੁਸੀਂ ਇੰਜੋਏ ਕੀਤੀ ਹੋਏਗੀ ਵੀਡੀਓ। ਤੁਸੀਂ ਵੀ ਆਪਦੇ ਘਰੇ ਜ਼ਰੂਰ ਟਰਾਈ ਕਰਕੇ ਦੇਖਿਓ। ਜਿੱਦਾਂ ਮੰਮੀ ਨੇ ਤੁਹਾਨੂੰ ਪਹਿਲਾਂ ਵੀ ਦੱਸਿਆ, ਅੱਜ ਆਪਾਂ ਬਣਾ ਰਹੇ ਹਾਂ ਬ੍ਰੈਡ ਅਤੇ ਆਲੂ ਵਾਲੀ ਟਿੱਕੀ। ਇਹ ਵੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਆਪਦੇ ਘਰੇ। ਲਓ ਜੀ, ਮਾਤਾ ਟਿੱਕੀਆਂ ਬਣਾਉਣ ਲੱਗ ਪਈ ਗੋਲ ਗੋਲ। ਆਪਾਂ ਕੜਾਹੀ 'ਚ ਤੇਲ ਵੀ ਰੱਖਤਾ ਗਰਮ ਹੋਣ ਵਾਸਤੇ ਅਤੇ ਫਿਰ ਇਹਨਾਂ ਨੂੰ ਤਲਦੇ ਹਾਂ। ਹਾਂਜੀ, ਦੇਖ ਸਕਦੇ ਹੋ, ਇਹ ਤਾਂ ਆਪਾਂ ਬਣਾਤੀਆਂ ਟਿੱਕੀਆਂ ਗੋਲ ਗੋਲ। ਹੁਣ ਆ ਗਿਆ ਜੀ ਇਹਨਾਂ ਨੂੰ ਤਲਣ ਦਾ ਟਾਈਮ। ਇਹਨਾਂ ਨੂੰ ਤਲਦੇ ਹਾਂ। ਇੱਧਰ ਮਾਤਾ ਨੇ ਤੇਲ ਵੀ ਰੱਖਤਾ, ਤੇਲ ਗਰਮ ਹੋ ਰਿਹਾ। ਤੇਲ ਮੰਮੀ ਆਪਾਂ ਕੱਲ੍ਹ ਵਾਲਾ ਹੀ ਵਰਤ ਰਹੇ ਹਾਂ।
ਕੱਲ੍ਹ ਵਾਲਾ ਹੀ ਉੱਤੇ।
ਜਿਹੜੇ ਮੈਗੀ ਦੇ ਪਕੌੜੇ ਵਾਲਾ ਤੇਲ ਸੀਗਾ, ਉਹ ਆਪਾਂ ਰੱਖ ਲਿਆ ਸੀਗਾ। ਨਹੀਂ, ਹਜੇ ਇੰਨਾ ਖਰਾਬ ਤਾਂ ਨਹੀਂ ਹੋਇਆ ਵੈਸੇ। ਅੱਜ ਦੀ ਟਿੱਕੀਆਂ ਤਾਂ ਆਪਾਂ ਕੱਢ ਹੀ ਸਕਦੇ ਹਾਂ।
ਠੀਕ ਹੈ।
ਟਿੱਕੀਆਂ ਪਾਤੀਆਂ। ਮੰਮੀ, ਚਾਰ ਕੀ ਪਾਇਓ, ਜ਼ਿਆਦੀਆਂ ਨਹੀਂ।
ਵੈਸੇ ਸਾਰੀਆਂ ਪਾਉਣੀਆਂ ਵੇਖ ਲੈਂਦੇ।
ਟਿੱਕੀਆਂ ਹੁਣ ਤਲੀਆਂ ਜਾ ਰਹੀਆਂ, ਜਿਵੇਂ ਕਦੇ ਕਦੇ ਰੱਬ ਆਪਣੀ ਕਿਸਮਤ ਤਲਦਾ। ਤੇ ਮੰਮੀ ਜੀ, ਟਿੱਕੀਆਂ ਆਪਣੀਆਂ ਕਰਾਰੀਆਂ ਬਣਨੀਆਂ ਚਾਹੀਦੀਆਂ, ਕਰਾਰੀਆਂ ਬਣਨੀਆਂ।
ਕਰਾਰੀਆਂ ਕਰਾਰੀਆਂ ਕਰ ਲਾਂਗੇ ਬੇਟਾ।
ਲੋ ਜੀ, ਆਪਣੀਆਂ ਟਿੱਕੀਆਂ ਬਣ ਕੇ ਤਿਆਰ ਨੇ। ਮਾਤਾ ਹੁਣ ਕਰੇਗੀ ਟੇਸਟ। ਮਾਤਾ ਕਰੋ, ਚੱਕੋ। ਇਹਦੇ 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 ਅੰਦਰ ਵਾਲਾ ਸਟੱਫ ਸਟੱਫ ਦਿਖਾ ਦਿਓ ਕਿੱਦਾਂ ਦਾ। ਚੈੱਕ ਕਰੋ ਟੇਸਟ ਕਿਵੇਂ ਦਾ। ਕਰਾਰੀ ਬਣੀ ਕਿ ਨਹੀਂ?
ਹਾਂ, ਕਰਾਰੀ, ਬਹੁਤ ਕਰਾਰੀ ਬਣੀ ਹੈ।
ਟੇਸਟ ਕਿਵੇਂ ਦਾ?
ਟੇਸਟ ਵਧੀਆ, ਸਵਾਦ।
ਤੇ ਜਿਹੜਾ ਆਪਾਂ ਉਹ ਪਾਇਆ ਸੀਗਾ, ਉਹਦਾ ਟੇਸਟ ਆਉਂਦਾ ਕਿ ਨਹੀਂ?
ਹਾਂ।
ਮੈਂ ਮਸਾਲਾ ਪਾਇਆ ਸੀਗਾ ਜਿਹੜਾ।
ਹਾਂ, ਮਸਾਲੇ ਦਾ ਸਵਾਦ ਪੂਰਾ, ਟੇਸਟੀ ਪੂਰੀ।
ਹਾਂਜੀ, ਇਹ ਸੀ ਇਹ ਆਪਣੀ ਅੱਜ ਦੀ ਵੀਡੀਓ। ਤੁਸੀਂ ਇਹਨੂੰ ਇੱਦਾਂ ਸੌਸ ਨਾਲ ਵੀ ਖਾ ਸਕਦੇ ਹੋ, ਜਾਂ ਤੁਸੀਂ ਇਹਦੇ 'ਚ ਪਿਆਜ਼ ਵਗੈਰਾ ਕੱਟ ਕੇ ਪਾਉਣਾ ਹੈ ਜਾਂ ਦਹੀਂ ਪਾਉਣਾ ਤਾਂ ਉਹ ਵੀ ਪਾ ਕੇ ਆਪਦੇ ਤਰੀਕੇ ਨਾਲ ਖਾ ਸਕਦੇ ਹੋ। ਪਰ ਆਪਾਂ ਤੈਨੂੰ ਇੱਦਾਂ ਹੀ ਸੌਸ ਨਾਲ ਖਾਵਾਂਗੇ, ਟਮਾਟੋ ਸੌਸ ਨਾਲ। ਅਤੇ ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਊਗੀ ਅਤੇ ਤੁਸੀਂ ਵੀ ਆਪਦੇ ਘਰ ਇਹ ਚੀਜ਼ ਜ਼ਰੂਰ ਟਰਾਈ ਕਰਕੇ ਦੇਖਿਓ। ਮਿਲਦੇ ਹਾਂ ਤੁਹਾਨੂੰ ਆਪਣੀ ਅਗਲੀ ਵੀਡੀਓ 'ਚ। ਧੰਨਵਾਦ ਜੀ।